ਗ੍ਰੰਥੀ ਸਿੰਘ ਉੱਦਮ ਕਰਨ, ਪਿੰਡਾਂ ਪਿੰਡਾਂ 'ਚ ਉਪਰਾਲੇ ਕਰਨ। ਮੈਂ ਕਹਿੰਦਾ ਇਹ ਤੇ ਸੋਨੇ ਨਾਲ ਤੋਲ ਦਿੱਤੇ ਜਾਣ ਜੇ ਬੰਦਾ ਇਹ ਕੰਮ ਵੀ ਪੂਰਾ ਕਰਨ ਤੇ ਕਦਰ ਵੀ ਫਿਰ ਪੂਰੀ ਹੋਵੇ। ਸਾਨੂੰ ਅੱਜ ਬੜੀ ਆਉਣ ਵਾਲੇ ਸਮੇਂ ਦੇ ਵਿੱਚ ਲੋੜ ਪੈਣੀ ਹੈ। ਲੱਭਣਾ ਲੱਭਦਾ ਨਹੀਂ ਕੋਈ ਗ੍ਰੰਥੀ ਨਹੀਂ ਲੱਭਦਾ, ਕੋਈ ਪਾਠੀ ਨਹੀਂ ਲੱਭਦਾ। ਅੱਜ ਅੱਜ ਦੇ ਸਮੇਂ 'ਚ ਇਹ ਇਹ ਜਿਹੜਾ ਕੰਮ ਹੁੰਦਾ ਹੈ, ਇਹ ਸਮਾਰਟ ਵਰਕ 'ਚ ਆਉਂਦਾ ਹੈ। ਪਾਠ ਕਰਨਾ ਕਰਾਉਣਾ ਇਹ ਸਮਾਰਟ ਵਰਕ ਹੈ ਤੇ ਸਮਾਰਟ ਵਰਕ ਲੋਕ ਛੱਡਦੇ ਜਾਂਦੇ ਹੈ। ਪਾਠ ਸਿੱਖਣਾ ਸੌਖਾ ਨਹੀਂ ਹੈ, ਦੋ ਤਿੰਨ ਸਾਲ ਚਾਰ ਸਾਲ ਲੱਗ ਕੇ ਬੰਦਾ ਚੰਗਾ ਪਾਠੀ ਬਣਦਾ, ਤੇ ਅੱਜ ਇਹ ਛੱਡਦੇ ਜਾਂਦੇ ਹਾਂ ਅਸੀਂ ਸਾਰੇ, ਇੰਟਰਸਟ ਨਹੀਂ ਰਿਹਾ, ਕਦਰ ਨਹੀਂ ਰਹੀ। ਅੱਛਾ ਤੂੰ ਤੇ ਪਾਠੀ ਆ, ਚੱਲ ਇਹ ਤਾਂ ਪਾਠੀ ਜਿਹਾ ਗ੍ਰੰਥੀ ਜਿਹਾ, ਐਂ ਹੀ ਸਮਝਦੇ ਆ ਲੋਕ ਗ੍ਰੰਥੀਆਂ ਪਾਠੀਆਂ ਨੂੰ ਵੀ ਐਵੇਂ ਹੀ ਹੁੰਦੇ ਆ। ਸੋ ਇਦਾਂ ਨਹੀਂ ਭਾਈ, ਸੋ ਕਦਰ ਕਰਨੀ ਸਿੱਖੀਏ। ਜਿੰਨੇ ਗ੍ਰੰਥੀ ਸਿੰਘ ਨੇ ਬੱਚਿਆਂ ਨੂੰ ਵਿੱਦਿਆ ਪੜਾਉਣ, ਹੋਰ ਬੱਚਿਆਂ ਨੂੰ ਸੰਥਿਆ ਕਰਾਉਣ, ਤੇ ਬਾਕੀ ਤੁਸੀਂ ਸਾਰੇ ਉਹਨਾਂ ਦੀ ਕਦਰ ਕਰੋ, ਚੰਗੀਆਂ ਤਨਖਾਹਾਂ ਹੋਣ ਤਾਂ ਜੋ ਆਪਣੇ ਬੱਚਿਆਂ ਦਾ ਚੰਗਾ ਨਿਰਵਾਹ ਕਰ ਸਕਣ। ਉਹਨਾਂ ਦੇ ਵੀ ਬੱਚੇ ਚੰਗੇ ਇੰਗਲਿਸ਼ ਮੀਡੀਅਮ ਵਿੱਚ ਗ੍ਰੰਥੀਆਂ ਦੇ ਬੱਚੇ ਪੜ੍ਹਨ, ਉਹ ਵੀ ਕਿਤੇ ਚੰਗੀਆਂ ਡਿਗਰੀਆਂ ਹਾਸਲ ਕਰਨ, ਇਹ ਵੀ ਕੋਸ਼ਿਸ਼ ਕਰੋ। ਸਾਰੀਆਂ ਸੰਗਤਾਂ ਦਾ।